ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਆ ਜੀ ਗੁਰਪੁਰਬ ਤੇ ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਹਨਾ ਗੀਤ? ਸ਼ੋਰ ਨਹੀਂ ਪਾਉਣਾ। ਤੇ ਹਾਂਜੀ, ਅੱਜ ਹੈ ਜੀ ਭੋਗ ਤੇ ਆਪਾਂ ਚੱਲਦੇ ਹਾਂ ਥੱਲੇ ਸੁਸਾਇਟੀ 'ਚ ਤੇ ਨਾਲੇ ਆਪਾਂ ਲੰਗਰ ਦੀ ਕਰਦੇ ਹਾਂ ਸੇਵਾ, ਹਨਾ ਗੀਤ? ਚੱਲੇ? ਚਲੋ। ਆਜੋ ਜੀ, ਨਾਲੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਆਜੋ ਜੀ, let's go.
ਸੰਗਤ ਜੀ, ਸਾਰਿਆਂ ਨੇ ਸ਼ਬਦ ਨਾਲ ਨਾਲ ਪੜ੍ਹਨਾ, ਤਾਂ ਹੀ ਹਜ਼ੂਰੀ ਚ ਤੁਹਾਡੀ ਗੁਰੂ ਦੀ ਹਜ਼ੂਰੀ ਚ।
ਇੱਧਰ ਦੇਖੋ,
ਗਿਆਨ ਧਿਆਨ ਕਿਛ ਨ ਜਾਣਾ।
ਇੱਧਰ ਸਾਡੇ ਹਲਵਾਈ ਸਾਹਿਬ ਲੱਗੇ ਪਏ ਨੇ, ਢਿੱਲੋਂ ਵਲੌਗ ਵਾਲੇ, ਲੰਗਰ ਤਿਆਰ ਕਰ ਰਹੇ ਨੇ ਇੱਧਰ, ਹਨਾ। ਇੱਧਰ ਪ੍ਰਸ਼ਾਦੇ ਤਿਆਰ ਹੋ ਰਹੇ ਨੇ। ਇਹ ਕੀ ਖੀਰ ਤਿਆਰ ਕਰ ਰਹੇ ਹੋ? ਖੀਰ, ਠੀਕ ਆ। ਇੱਧਰ ਸਬਜ਼ੀ ਤਿਆਰ ਹੋ ਰਹੀ ਆ।
ਇੱਧਰ ਨੂੰ ਆਇਆ ਨਾ, ਬਾਹਰ ਨੂੰ ਫੇਰ
ਲੈ ਲਓ। ਉੱਥੇ
ਆ ਜਾਓ।
ਸਤ ਬੇਟਾ, ਸਾਈਡ ਤੇ ਹੋ ਜਰਾ। ਸਤਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਇਹ ਹੈ ਸਲਾਦ। ਗੁਰੂ ਕਾ ਲੰਗਰ ਤਿਆਰ ਹੈ ਜੀ। ਸੰਗਤਾਂ ਛਕ ਰਹੀਆਂ ਗੁਰੂ ਕਾ ਲੰਗਰ। ਹਾਂਜੀ, ਛਕ ਲਓ ਲੰਗਰ ਜੀ।
ਹਾਂਜੀ, ਸੇਵਾ ਕਰਕੇ ਆਪਾਂ ਆ ਗਏ ਸੀ ਘਰ, ਲੰਗਰ ਲੂੰਗਰ ਛਕ ਕੇ। ਤੇ ਕੀਰਤ ਤੇ ਕੀਰਤ ਦੀ ਮੰਮਾ ਸੁੱਤੇ ਪਏ ਨੇ। ਇਹ ਥੱਕ ਗਏ ਲੱਗਦਾ ਅੱਜ ਜ਼ਿਆਦਾ ਹੀ, ਲੰਗਰ ਜ਼ਿਆਦਾ ਖਾ ਲਿਆ, ਥਕਾਵਟ ਜ਼ਿਆਦਾ ਹੋ ਗਈ ਆ, ਸੋ ਗਏ ਨੇ। ਤੇ ਹੁਣ ਆਪਾਂ ਬਣਾਉਣੇ ਆ ਘੁੱਟ ਚਾਹ, ਚਾਹ ਪੀਂਦੇ ਆ, ਫਿਰ ਉਹ ਥੋੜ੍ਹਾ ਟਾਈਮ ਕਰਦੇ ਰੈਸਟ, ਮੁੜ ਕੇ ਸ਼ਾਮ ਨੂੰ ਆਪਾਂ ਜਾਵਾਂਗੇ, ਫਿਰ ਕਰਾਂਗੇ ਸੇਵਾ ਥੋੜ੍ਹੀ ਥੱਲੇ। ਨਾਲੇ ਅੱਜ ਸ਼ਾਮੀ ਨਾਲੇ ਆਤਿਸ਼ਬਾਜ਼ੀ ਹੋਣੀ ਹੈ ਤੇ ਨਾਲੇ ਮਿਲਦੇ ਹਾਂ ਸ਼ਾਮ ਨੂੰ। ਹਾਂਜੀ,
ਕਿੰਨੀ ਛੋਟੀ ਛੋਟੀ।
ਹਾਂ, ਕੀਰਤ ਨੇ ਕੈਂਡਲ ਲਗਾ ਦੀ ਹੈ ਨਾ, ਹਨਾ ਕੀਰਤ?
ਕਿੰਨੀ ਛੋਟੀਆਂ ਛੋਟੀਆਂ।
ਹਾਂ, ਇਹ ਛੋਟੀਆਂ ਹੋ ਗਈਆਂ ਪੁੱਤ, ਇਹ ਤਾਂ ਦੂਜੀਆਂ ਜਗਦੀਆਂ ਜਗਦੀਆਂ ਛੋਟੀਆਂ ਹੋ ਗਈਆਂ ਕੈਂਡਲ, ਹਨਾ? चलो ਹੁਣ हम नीचे चले। नीचे कैंडल क्या करनी है, नीचे कैंडल जलानी है, तो चले हम ना।
ਚਲੋ।
ओ, अंकल आ गए। ओ, हाँ, चलो गो। तो क्या चल रहा है? पटाखे, पटाखे चल रहे हैं, पटाखे, है ना? कौन आ रहा है मगर? मम्मा आ रही है। ਹਾਂਜੀ, ਆਪਾਂ ਪਹੁੰਚ ਗਏ ਨੀਚੇ ਫੇਰ, ਆ ਜਾਓ। ਤੇ ਹੁਣ ਇੱਥੇ ਕੈਂਡਲ ਕਰਨਗੇ, ਕੀ ਕੈਂਡਲ ਕਰਨਗੇ?
ਸੈਰਮਨੀ।
ਕੈਂਡਲ ਸਰਮਨੀ। ਆਜੋ, ਨਾਲੇ ਕੈਂਡਲ ਸਰਮਨੀ ਕਰਨਗੇ, ਨਾਲੇ ਆਤਿਸ਼ਬਾਜ਼ੀ। ਵਨ ਵਨ ਕਰਕੇ ਚਲਾਓ ਨਾ। अरे वाह, अच्छा नीचे रख के पैर ਨਾਲ चलाओगे हैं? एक चलाओ, एक करके। वाओ, क्या बात है। ਪਟਾਕਿਆਂ ਦੀ ਦੁਕਾਨ ਚੱਲ ਰਹੀ ਹੈ।
ये चलाओ।
ਆਤਿਸ਼ਬਾਜ਼ੀਆਂ ਦੀ ਬਰਸਾਤ ਹੋ ਰਹੀ ਹੈ।
ਇਹ ਪਟਾਕੇ ਤੋਂ ਡਰਦੀਆਂ, ਸਾਈਡ ਤੇ ਖੜੀਆਂ ਹੋਈਆਂ। ਇਹ ਪਟਾਕੇ ਤੋਂ ਡਰਦੀਆਂ ਤਾਂ ਹੀ ਤਾਂ ਉਹ ਦੇਖੋ ਨਾ। ਥੱਲੇ ਫਿਰ ਚਲੋ ਜੀ।
ਫਿਰ ਵੇਖੋ ਉੜਦੀਆਂ ਬੂੰਦੀਆਂ ਭੈਣ ਦੀ।
ਇਹ ਖਿੱਲਰਵੇਂ ਜ਼ਿਆਦਾ, ਖਿੱਲਰਵੇਂ ਜ਼ਿਆਦਾ ਜਾਂਦੇ ਆ ਇਹ। ਸਾਡੇ ਹਿਮਾਚਲ ਦੇ ਦੋਸਤ ਗਵਾਚ ਗਏ ਸੀਗੇ ਤੇ ਮੈਨੂੰ ਇਸ ਟਾਈਮ ਹੁਣ ਲੱਭ ਗਿਆ ਤੇ ਮੈਂ ਕਿਹਾ ਚੱਲ ਉਹਨਾਂ ਨੂੰ ਲੱਭਦੇ ਲੱਭਦੇ ਆਪਾਂ ਅੱਜ ਪਹੁੰਚ ਗਏ ਉਹਨਾਂ ਦੇ ਕੋਲ। Yo bro.